ਭੈਣੋ, ਪਹਿਲਾਂ ਆਵੇ ਮੈਂ ਨਿਸ਼ਾਨ ਲਾ ਲਏ ਆ ਕਮੀਜ਼ ਦੇ। ਮੈਂ ਅੱਜ ਫੇਰ ਤੁਹਾਨੂੰ ਉਹੀ ਪ੍ਰਿੰਟਿੰਗ ਵਾਲੀ ਜਿਹੜੀ ਪੇਂਟਿੰਗ ਆਉਂਦੀ ਆ, ਉਹਦੇ ਮੈਂ ਤੁਹਾਨੂੰ ਦੱਸਦੀ ਹਾਂ ਆਈਡੀਏ। ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਿਆ ਵੀ ਕਮੀਜ਼ ਦਾ, ਇੱਥੋਂ ਲੈ ਕੇ ਇੱਥੋਂ ਤੱਕ। ਆਹ ਆਪਾਂ ਜਿਹੜੇ ਚਾਕ ਫੋਲਡ ਹੋਣੇ ਆ, ਆਹ ਜਿਹੜਾ ਆਪਣਾ ਥੱਲੇ ਤੋਂ ਘੇਰਾ ਫੋਲਡ ਹੋਣਾ ਏ, ਉਹ ਨਿਸ਼ਾਨ ਇਸ ਤਰ੍ਹਾਂ ਲਗਾ ਲਿਓ ਤੁਸੀਂ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਵੀ ਆਪਾਂ ਕਿਹੜੇ ਨਿਸ਼ਾਨ ਲਾਉਣੇ ਆ। ਹਾਂਜੀ, ਜਿਵੇਂ ਆਹ ਆਪਾਂ ਰੱਖਣਾ ਹੈ ਵੀਹ ਇੰਚ ਘੇਰਾ ਤਿਆਰ, ਵੀਹ ਆ ਤੇ ਆਪਾਂ ਲਿਆ ਇਹਦੀ ਚੌਵੀ ਦੀ ਕਟਾਈ, ਠੀਕ ਹੈ ਜੀ। ਤੇ ਆਪਾਂ ਚੌਵੀ ਦੇ ਅੱਧ ਤੇ ਨਿਸ਼ਾਨ ਲਾਵਾਂਗੇ ਇੱਕ, ਠੀਕ ਹੈ ਜੀ। ਇੱਕ ਫੁੱਲ ਆ ਜਾਊਗਾ ਇੱਥੇ ਤੇ ਇੱਕ ਫੁੱਲ ਲਾਵਾਂਗੇ ਆਪਾਂ, ਜਿਵੇਂ ਦਸ ਇੰਚ ਬਚਿਆ ਹੈ ਮਗਰ, ਤੇ ਆਪਾਂ ਛੇ ਇੰਚ ਤੇ ਲਾ ਲਵਾਂਗੇ ਇੱਥੇ। ਤੇ ਆਪਾਂ ਇਹ ਵੀ ਦੇਖਣਾ ਵੀ ਸਪੇਸ ਆਪਾਂ ਕਿੰਨੀ ਕੁ ਲੈਣੀ ਆ, ਇੱਕ ਇੰਚ ਤੋਂ ਚੱਕ ਲੈਂਦੇ ਆ। ਛੇ ਇੰਚ ਦਾ ਨਿਸ਼ਾਨ ਆਹ। ਹਾਂਜੀ, ਆਪਾਂ ਐਂ ਲਾ ਲੈਣਾ ਹੈ ਤੇ ਹਲਕੀ ਜਿਹੀ ਪ੍ਰੈਸ ਕੇਰਾ ਮਾਰ ਲੈਣੀ ਆਪਾਂ, ਯਾਨੀ ਕਿ ਖੜਾ ਜੇ ਲੈਣੇ ਆਪਾਂ ਪੈਚ। ਤੁਸੀਂ ਜੇ ਤਿੰਨ ਦੋ ਇੱਕ ਕਰਨੇ ਤੇ ਤਿੰਨ ਦੋ ਇੱਕ ਵੀ ਕਰ ਸਕਦੇ ਆ, ਇਹ ਤੁਹਾਡਾ ਜਿੱਦਾਂ ਵੀ ਮਨ ਉਹ ਕਰ ਸਕਦੇ ਆ। ਤੇ ਆਪਾਂ ਸੈਂਟਰ ਦਾ ਤਾਂ ਆਪਾਂ ਨੂੰ ਆਈਡੀਆ ਆ ਹੀ ਜਾਂਦਾ ਹੈ, ਆਪਾਂ ਐਂ ਕਰ ਸਕਦੇ ਆ। ਆਪਾਂ ਕੇਰਾਂ ਇਸ ਤਰ੍ਹਾਂ ਹੀ ਬਣਾਉਂਦੇ ਆ। ਉਸ ਤੋਂ ਬਾਅਦ ਆਪਾਂ ਪ੍ਰੈਸ ਫੁੱਲ ਕਰ ਲੈਣੀ ਆ। ਪ੍ਰੈਸ ਨੂੰ ਫੁੱਲ ਕਰਕੇ, ਤੁਸੀਂ ਮੈਨੂੰ ਸਵਾਲ ਕੀਤਾ ਸੀਗਾ ਕਿ ਸਿੱਧੇ ਲੱਗਦੇ ਆ, ਦੇਖੋ ਮੈਂ ਸਿੱਧੇ ਲਾਏ ਆ। ਆਹ ਪੁੱਠਾ ਪਾਸਾ ਹੈ ਪੈਚ ਦਾ, ਆਹ ਪਾਸਾ ਸਿੱਧਾ ਹੈ। ਆਪਾਂ ਇਸ ਤਰ੍ਹਾਂ ਧਰਤੇ ਆ, ਬਿਲਕੁਲ ਨੋਰਮਲ ਜੀ ਗਰਮ ਪ੍ਰੈਸ ਕਰਕੇ ਆਪਾਂ ਲਾਤੇ ਆ। ਤੇ ਹੁਣ ਆਪਾਂ ਦੇਖੋ ਆਹ ਲਾਈਨਿੰਗ ਦਾ ਜਿਹੜੀ ਪੱਗਾਂ ਵਾਲੀ ਵੈਲ ਹੁੰਦੀ ਆ, ਇਹਨੂੰ ਆਪਾਂ ਆਏ ਸੂਟ ਤੇ ਵਿਛਾ ਲੈਣਾ। ਕੈਰੀ ਨੂੰ ਹੀ ਕੈਰੀ ਨੂੰ ਵਿਛਾ ਕੇ ਤੇ ਆਪਾਂ ਐਂ ਪ੍ਰੈਸ ਮਾਰ ਦੇਣੀ ਆ। ਕੋਈ ਔਖਾ ਕੰਮ ਨਹੀਂ, ਮਿੰਟੋ ਮਿੰਟ ਹੀ ਪੇਂਟਿੰਗ ਹੋ ਜਾਂਦੀ ਆ। ਜਿੰਨਾ ਭੈਣਾਂ ਨੂੰ ਪੇਂਟਿੰਗ ਨਹੀਂ ਆਉਂਦੀ, ਉਹ ਐਵੇਂ ਕਰ ਸਕਦੀਆਂ ਏ।
ਹੁਣ ਹਲਕਾ ਠੰਡਾ ਹੋਣ ਦੇਣਾ ਆਪਾਂ। ਜਦੋਂ ਇਹ ਥੋੜ੍ਹਾ ਠੰਡਾ ਹੋ ਗਿਆ, ਉਦੋਂ ਆਪਾਂ ਚੱਕਾਂਗੇ। ਥੋੜ੍ਹੀ ਹੋਰ ਪ੍ਰੈਸ। ਹਾਂਜੀ ਭੈਣੋ, ਆਵੇ ਆਪਾਂ ਇਹ ਪ੍ਰੈਸ ਮਾਰ ਕੇ ਇਹਨੂੰ ਆਪਾਂ ਹਲਕਾ ਹਲਕਾ ਜਿਹਾ ਠੰਡਾ ਹੋਣ ਦਾਂਗੇ। ਹਲਕਾ ਠੰਡਾ ਕਰਕੇ ਫਿਰ ਆਪਾਂ ਇਹਨੂੰ ਕਾਗਜ਼ ਨੂੰ ਚੱਕਣਾ ਹੈ। ਹਲਕਾ ਠੰਡਾ ਹੋ ਲੈਣ ਦੇ। ਹਾਂਜੀ, ਆਵੇ ਆਪਾਂ ਹਲਕਾ ਠੰਡਾ ਹੋਣ ਤੋਂ ਬਾਅਦ ਆਪਾਂ ਹੌਲੀ ਹੌਲੀ ਚੱਕਾਂਗੇ। ਆ ਦੇਖੋ ਜੀ, ਪ੍ਰੈਸ ਨਾਲ ਵੀ ਉਸ ਤਰ੍ਹਾਂ ਹੀ ਲੱਗਦਾ ਜਿਸ ਤਰ੍ਹਾਂ ਆਪਾਂ ਮਸ਼ੀਨ ਨਾਲ ਲਾਉਂਦੇ ਹਾਂ। ਤੇ ਹੁਣ ਆਪਾਂ ਦੂਜਾ ਵੀ ਚੱਕਦੇ ਹਾਂ। ਨਿੱਕੇ ਤੋਂ ਨਿੱਕਾ ਫੁੱਲ ਵੀ ਉਵੇਂ ਦਾ ਉਵੇਂ ਹੀ ਛਪਦਾ ਏ, ਕਿਤੇ ਵੀ ਕੋਈ ਵੀ ਪ੍ਰੋਬਲਮ ਨਹੀਂ ਆਈ। ਦੇਖੋ, ਇਹ ਪਲੇਨ ਸੂਟ ਸੀਗਾ, ਆਪਾਂ ਤੁਹਾਨੂੰ ਦਿਖਾਇਆ। ਥੋੜ੍ਹਾ ਜਿਹਾ ਲਾਹੁਣ ਲੱਗੇ ਨਾ ਬੜੇ ਪਿਆਰ ਨਾਲ ਉਤਾਰਨਾ ਏ, ਧੱਕਾ ਨਹੀਂ ਕਰਨਾ ਗਾ। ਜਿੱਥੋਂ ਆਪਾਂ ਨੂੰ ਲੱਗੇ ਨਾ ਵੀ ਇਹ ਜੰਮਿਆ ਵਾ, ਉੱਥੋਂ ਹੌਲੀ ਹੌਲੀ ਹੱਥ ਨਾਲ ਕੱਪੜੇ ਨੂੰ ਪ੍ਰੈਸ ਕਰਕੇ ਉਂਗਲ ਨਾਲ ਫਿਰ ਉਤਾਰਨਾ। ਹਾਂ ਦੇਖੋ ਕਿੰਨਾ ਸੋਹਣਾ ਬਣਿਆ ਨਾ।
ਸੋਹਣਾ ਬਣਿਆ ਨਾ। ਲਾਉਣ ਲੱਗੇ ਬੜੇ ਹੀ ਹਿਸਾਬ ਨਾਲ ਲਾਉਣਾ ਪੈਂਦਾ ਏ। ਇੱਕ ਰਹਿ ਗਿਆ। ਇੱਥੋਂ ਥੋੜ੍ਹਾ ਘੱਟ ਜਿੰਨਾ।
ਚਲ।
ਦੇਖੋ ਜੀ, ਹੁਣ ਆਪਾਂ ਫੇਰ ਪ੍ਰੈਸ ਮਾਰ ਦੇਵਾਂਗੇ ਇੱਕ ਵਾਰੀ, ਤਾਂ ਕਿ ਇਹ ਜੋ ਵੀ ਮਾੜਾ ਮੋਟਾ ਹੋਇਆ ਉਹ ਥੱਲੇ ਬਹਿ ਜਾਊਗਾ। ਕੱਪੜਾ ਜਿਵੇਂ ਆਪਾਂ ਉੱਪਰ ਰੱਖ ਕੇ ਇਹਨੂੰ ਪ੍ਰੈਸ ਮਾਰਤੀ ਤੇ ਇਹ ਵੀ ਕੱਪੜਾ ਇੱਕਦਮ ਨਹੀਂ ਪੱਟ ਦੇਣਾ, ਇਹ ਵੀ ਆਪਾਂ ਹਿਸਾਬ ਹਿਸਾਬ ਨਾਲ ਲਾਉਣਾ ਹੁੰਦਾ ਏ। ਆ ਵੀ ਹੁਣ ਦੇਖੋ ਚਮਕ ਆ ਗਈ, ਕਿੰਨਾ ਸੋਹਣਾ ਬਣਿਆ ਹਨਾ।
ਆ ਬਾਹਾਂ ਤੇ ਲੱਗ ਜਾਣਾ ਸੀ।
ਹਮ ਆ ਗਿੱਲਾ ਹਜੇ।
ਲਓ ਜੀ, ਆ ਦੇਖੋ ਭੈਣੋ, ਬਣ ਗਿਆ ਸੂਟ। ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਬਸ ਆਪਾਂ ਥੋੜ੍ਹਾ ਜਿਹਾ ਇਹਨੂੰ ਹਵਾ ਲੱਗਣ ਦਾਂਗੇ। ਦੇਖੋ, ਇੱਕ ਇੱਕ ਨਿੱਕੀ ਤੋਂ ਨਿੱਕੀ ਦਿਖਾਈ, ਨੇੜੇ ਹੋ ਗਏ, ਨਿੱਕੀ ਤੋਂ ਨਿੱਕੀ ਬੂਟੀ ਵੀ ਸਾਰੀ ਬਣੀ ਹੈ, ਛੋਟੇ ਤੋਂ ਛੋਟਾ ਫੁੱਲ ਵੀ। ਨਾਲੇ ਅਲੱਗ-ਅਲੱਗ ਸੀਗੇ ਉਹਦੇ ਵਿੱਚ। ਆਹ ਦੇਖੋ, ਆਹ ਬਿਲਕੁਲ ਅਟੈਚ ਨਹੀਂ ਗਾ ਨਾਲ, ਇਹ ਵੀ ਨਾਲ ਆਇਆ, ਬਰੀਕ ਤੋਂ ਬਰੀਕ ਵੀ ਪੇਂਟ ਆ ਗਿਆ ਵਿੱਚ। ਤੁਸੀਂ ਭੈਣੋ ਮਸ਼ੀਨਾਂ 'ਤੇ ਪੈਸੇ ਲਾਉਣ ਦੀ ਲੋੜ ਨਹੀਂ, ਜੇ ਤੁਹਾਡਾ ਮਨ ਆ ਤਾਂ ਤੁਸੀਂ ਆਈਂ ਕਰ ਸਕਦੇ ਆ। ਧੰਨਵਾਦ ਜੀ।